ਜੀ ਕੀ ਹਾਲ ਚਾਲ ਜੀ? ਵਧੀਆ ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਮਿੱਤਰੋ, ਰੂਟਾਵੇਟਰ ਦੇ ਬਦਲਦੇ ਆਪਾਂ ਬਲੇਡ ਆਲੂਆਂ ਕਰਕੇ ਸਾਰੇ ਪਿਛਲੇ ਸਾਲ ਵੀ ਨਵੇਂ ਪਾਏ ਸੀ ਤੇ ਇਸ ਸਾਲ ਵੀ ਨਵੇਂ ਪਾਤੇ। ਸਾਈਡਾਂ ਵਾਲੀਆਂ ਪੱਤੀਆਂ ਦਾ ਕੰਮ ਚੱਲਦਾ। ਆਹ ਦੇਖੋ,
ਫਾਇਦਾ ਹੈ ਲਈ ਆ।
ਆਹ ਦੇਖੋ, ਲੱਡੂ ਬਾਈ ਖੋਲ ਰਿਹਾ ਸਤਾਰਾਂ ਨੰਬਰ ਦੇ ਨਟ ਤੇ ਲਾਡੀ ਕੋਲ ਖੜਾ, ਜੱਸਾ ਵੀ ਕੋਲ ਖੜਾ ਤੇ ਕਾਲਾ ਬਾਈ ਤੇ ਮੁਕੇਸ਼ ਕਰੀ ਬੈਠਾ ਪਿੱਠ। ਈਸ਼ਵਰ ਕਿੱਥੇ ਗਿਆ?
ਉਹ ਦੇਖ ਅੰਦਰ।
ਈਸ਼ਵਰ ਆ ਫਿਰਦਾ। ਸਾਰੇ ਬੰਦੇ ਆ ਪੱਤੀਆਂ ਦੀ ਡੀਕ 'ਚ ਖੜੇ ਨੇ, ਦੇਖੋ ਵੀ ਇਹ ਬਣ ਗਈਆਂ ਤਾਂ ਗਾਹਾਂ ਸਹੌਲੀ ਨੂੰ ਜਾਣਾ। ਫੋਰਮੈਨ ਕੋ ਖੜੇ ਆ ਤੇ ਆਹ ਖੜੇ ਨੇ ਸਰਪਣ ਸਿੰਘ ਹੋਣੀ ਪਲਾਓ, ਇਹ ਵੀ ਆਪਣੇ ਵਾਲੇ ਨੇ, ਪੱਤੀਆਂ ਲਾਉਣੇ ਆਏ ਵੇ ਨੇ। ਪੱਤੀਆਂ ਲਾਉਣੀਆਂ ਨਵੀਆਂ ਆਹ, ਨਾਲੇ ਤਾਂ ਬਲੇਡ ਪਾਉਣੇ ਨੇ ਉੱਪਰਲੇ ਥੱਲੇ ਵਾਲੇ ਤੇ ਨਾਲੇ ਸਾਈਡ ਪੱਤੀ ਆ ਖੋਲੀ ਹੋਈ ਆ ਘੱਸ ਦੀ ਆ। ਆਹ ਲੱਡੂ ਚਲਾਊਗਾ ਹੁਣ ਵੈਲਡਿੰਗ ਸੈੱਟ। ਆ ਦੇਖੋ, ਰੂਟਾਵੇਟਰ ਹੀ ਰੂਟਾਵੇਟਰ ਜਾ ਰਹੇ ਨੇ। ਰੋਜ਼ ਪੰਜ ਛੇ ਟਰਾਲੇ ਲੰਘਦੇ ਨੇ ਉਰੇ ਨੂੰ ਤਕਰੀਬਨ ਦੋ ਦੋ ਤਿੰਨ ਤਿੰਨ ਇਕੱਠੇ। ਤਰੋ ਪਹੁੰਚ ਗਏ ਆਪਾਂ ਮਸ਼ੀਨ ਕੋਲ, ਚੱਲਦੇ ਆਂ ਲੈ ਕੇ ਖੇਤ ਚ ਨੂੰ ਤੇ ਉੱਥੇ ਜਾ ਕੇ ਦੇਖਦੇ ਆਂ।
ਖਾਲੀ ਲੀਵਰ ਲੱਗਦਾ ਲੱਗਦਾ ਹੋਵੇ ਫਿਰ ਪਲੇਟ ਦਾ ਚੱਲ ਬਾਅਦ ਦਾ ਕੰਮ ਆ ਜੇ। ਹਾਂ, ਪਲੇਟ ਤਾਂ
ਬਾਈ ਨੇ ਪਾ ਲਈ ਟਰਾਲੀ, ਲੈ ਕੇ ਚੱਲਿਆ ਖੇਤ ਚ ਨੂੰ। ਸਟੋਰ ਦੇ ਵਿੱਚ ਖੜਾਈਆਂ ਦੀ ਰਾਤ ਦੀਆਂ ਆਪਣੀਆਂ ਉਰੇ।
ਆ ਦੋ ਨਟ ਹੋਰ ਨੇ ਉੱਪਰ ਉਹ।
ਚਲਾਤੀ ਜੀ ਆ, ਚੱਲ ਰਹੀ ਆ। ਜੀ ਮਿੱਤਰੋ, ਆ ਗਏ ਜੀ ਦੂਏ ਪਲਾਟ 'ਚ ਵੜ ਗਏ। ਇਹ ਵੀ ਪ੍ਰੈਸ ਆ, ਕਰੋ ਚੈੱਕ। ਆ ਜਾ ਕੇ ਗਈ ਪੁੱਤ, ਹਲਾ ਲਾ ਹਲਾ ਲਾ।
ਮੌਸਮ ਹੋ ਗਿਆ ਫੇਰ ਖਰਾਬ, ਬੱਦਲਬਾਈ ਹੋ ਗਈ ਬਹੁਤ ਜ਼ਿਆਦੇ ਚਾਰ ਚੁਫੇਰੇ। ਉਹ ਜੀ ਮਿੱਤਰੋ, ਟਰਾਲੀ ਆਪਣੀ ਇੱਕੀ ਫੁੱਟੀ ਦੂਸਰੀ ਵੀ ਆ ਗਈ ਟੀ ਐਸ ਬੀ ਛੱਤੀ ਸੌ ਦੋ ਨਾਲ, ਤੇ ਛਪੰਜਾ ਵੀਹ ਵਾਲੀ ਟਰਾਲੀ ਭਰ ਗਈ ਅਠਾਰਾਂ ਫੁੱਟੀ। ਆਪਾਂ ਲੈ ਕੇ ਚੱਲਦੇ ਆ ਮੰਡੀ ਨੂੰ। ਮਸ਼ੀਨ ਆਪਣੀ ਚੱਲੇ ਰਹੀ ਆ, ਨਵੇਂ ਪਲਾਟ 'ਚ ਵੜ ਗਈ ਸੀ ਪਰਲੇ 'ਚ। ਕਾਹਲੀ ਕਰਦੇ ਨੇ ਬੰਦੇ, ਪਿੰਨ ਨਿਕਲੀ ਫਿਰਦੀ ਆ ਬਾਹਰ। ਲੱਡੂ ਬਾਈ ਵੀ ਪੂਰਾ ਘੈਂਟ ਬੰਦਾ, ਬਹੁਤ ਵਧੀਆ ਪਿਆਰ ਨਾਲ ਵੜਦਾ ਇਹ, ਪੂਰਾ ਘੈਂਟ ਆ। ਜਿੱਦਾਂ ਮਸ਼ੀਨ ਚਲਾਉਣ ਲੱਗਿਆ ਆਪਣੇ ਕੋਲੇ ਆ, ਬਹੁਤ ਘੈਂਟ ਬੰਦਾ। ਦੇਖੋ ਜਿਵੇਂ ਆਪਣੇ ਪਿਆਰੇ ਲਾਲ ਹੋਣੀ ਸੱਜਣ, ਆਪਣੇ ਮੁਲਾਜ਼ਮ ਜਿਹੜੇ ਆਪਣੇ ਝੋਨਾ ਕੱਟਣ ਆਉਂਦੇ ਹੁੰਦੇ ਨੇ, ਉਦਾਂ ਮਸ਼ੀਨ ਨੇ ਵਢਾਈ ਕਰੀ ਪਈ ਆ। ਲਓ ਉਹਨਾਂ ਦੇ ਕਰਚੇ ਨੇ। ਜੱਸੇ ਬਾਈ ਦਾ ਫੋਨ ਆ ਗਿਆ, ਕਹਿੰਦਾ ਲਣਦਾਰ ਦਾ ਫੋਨ ਆਇਆ ਉੱਥੋਂ ਵੀ ਹਲੇ ਟਰਾਲੀ ਲੈ ਕੇ ਨਹੀਂ ਆਉਣੀ, ਵੀ ਉੱਥੇ ਜਗ੍ਹਾ ਨਹੀਂ ਹੈਗੀ, ਹੁਣ ਕੈਂਸਲ ਕਰਤੀ, ਲੈ ਕੇ ਨਹੀਂ ਜਾਣੀ ਕਹਿੰਦੇ ਹਲੇ, ਤੇ ਸ਼ਾਮਾਂ ਸ਼ੂਮਾਂ ਨੂੰ ਜਾਊਗੀ ਇਹਨੇ, ਆਪਾਂ ਕੱਢ ਕੇ ਲਵੇ ਲਾ ਦਿੰਦੇ ਉਧਰ ਪਾਸੇ ਪਾਸੇ। ਜੀ ਮਿੱਤਰੋ, ਤੀਸਰੀ ਟਰਾਲੀ 'ਚ ਲਾ ਕੇ ਦਾਣੇ ਪਾਉਣ। ਇੱਕੀ ਫੁੱਟੀ ਗਈ ਆਪਣੀ ਪਹਿਲੀ ਮੰਡੀ 'ਚ, ਦੋ ਗੇੜੇ ਆ ਗਿਆ ਪਲਾਟ ਦੇ ਉੱਪਰ ਤੋਂ। ਕੱਲ ਦਾ ਉੱਪਰ ਘੁੰਮੀ ਜਾਂਦਾ, ਬਚਾਓ ਆ, ਵੱਢੀ ਜਾਵੇ ਟਾਈਮ ਨਾਲ ਵਧੀਆ। ਵਿਛੀ ਪਈ ਆ ਜਿਹੜੇ ਹਿਸਾਬ ਨਾਲ, ਹੁਣ ਵੀ ਬੱਦਲ ਹੋ ਕੇ ਲੰਘ ਗਿਆ, ਆਲੇ ਦੁਆਲੇ ਨੂੰ ਘੁੰਮ ਗਿਆ, ਚਲੋ ਇੰਨਾ ਹੀ ਬਹੁਤ ਆ। ਟੀਆਂ ਹੋਈਆਂ ਚੇਂਜ, ਕਾਲਾ ਬਾਈ ਬਹਿ ਗਿਆ। ਕਣਕ ਵਾਂਗ ਕਰਦਾ ਉੱਡਦਾ ਦੇਖੋ ਝੋਨੇ 'ਚ ਬਹੁਤ ਜ਼ਿਆਦੇ, ਐਂ ਲੱਗਦਾ ਜਿਵੇਂ ਇਹਨੂੰ ਤੇਲਾ ਪੈ ਗਿਆ ਹੁੰਦਾ, ਹੁਣ ਤਾਂ ਹੀ ਡੇਗੀ ਇਹ ਐਂਡ ਤੇ ਆ ਕੇ ਸੁੱਕਿਆ ਪਿਆ ਸਾਰਾ ਨਾੜ, ਦੇਖੋ ਤੂੜੀ ਉਹ ਬਣੀ ਪਈ ਆ।
ਚੋਕ ਹੋ ਗਈ ਸੀ ਚੋਕ, ਚੋਕ ਕੱਢ ਕੇ ਦੁਬਾਰੇ ਚਲਾਈ ਆ। ਲੱਡੂ ਨੇ ਕਾਲਾ ਕਰਤਾ ਫੇਲ, ਫੇਰ ਬਹਿ ਗਿਆ ਲੱਡੂ। ਤਾਰ ਤਾਂ ਕਾਲਾ ਕਹਿੰਦਾ ਵੀ ਤੂੰ ਚੋਕ ਕਰੀ ਜਾਂਦਾ, ਦਸ ਮਿੰਟ ਕਹਿੰਦਾ ਆਰਾਮ ਇਹ ਕਰ ਲੈ। ਬਾਕੀ ਕਾਲਾ ਦੱਸੂਗਾ ਵਿਚਾਰ, ਫੇਲ ਆ ਕਿ ਪਾਸ ਹੈ? ਫੇਲ ਆ ਜੀ, ਫੇਲ। ਉਹ ਜੀ ਮਿੱਤਰੋ, ਬੱਦਲ ਕਰੋ ਚੈੱਕ ਤੇ ਮਸ਼ੀਨਾਂ ਚੱਲਦੀਆਂ ਨੇ। ਕਿਸਾਨ ਭਰਾਵਾਂ ਦੀ ਜਾਨ ਤੇ ਬਣੀ ਪਈ ਆ, ਜਿਨ੍ਹਾਂ ਦੀ ਪੰਦਰਾਂ ਸੌ ਨੌ ਵਿਛੀ ਪਈ ਆ, ਕਿਉਂਕਿ ਮਿਹਨਤਾਂ ਕਰੀਆਂ ਹੁੰਦੀਆਂ ਨੇ, ਰੇਹ ਪੱਤ ਪਾਏ ਨੇ, ਤੁਹਾਨੂੰ ਪਤਾ ਸਪਰੇਹਾਂ ਕਰੀਆਂ ਨੇ, ਤੇ ਹੁਣ ਚਾਰ ਪੈਸੇ ਵੱਟਣ ਦਾ ਟਾਈਮ ਹੈ। ਤੇ ਹੁਣ ਇਹ ਡਰਾਬੇ ਦੇਈ ਜਾਂਦਾ, ਖਣੀ ਕਰੂਗਾ ਖਣੀ ਡਰਾਬੇ ਹੀ ਦਿੰਦਾ। ਬਾਕੀ ਪਰਮਾਤਮਾ ਜਾਣੀ ਜਾਣ। ਤੇ ਪਤਾ ਲੱਗਿਆ, ਖਬਰ ਆਈ ਆ, ਕਹਿੰਦੇ ਪਿੰਡ ਮੀਂਹ ਪੈ ਰਿਹਾ। ਆਹ ਦੇਖੋ ਖੇਡਦਾ ਬੈਠਾ, ਖੇਡਣ ਲੱਗਿਆ ਹੋਇਆ, ਹੈੱਡਫੋਨ ਲਾਏ ਹੋਏ ਨੇ ਇਹਨੇ ਆਪਦੇ ਆਰਾਮ ਨਾਲ ਮਸਤੀ 'ਚ। ਲਾਡੀ ਬਾਈ ਤੇ ਲੱਡੂ ਬਾਈ ਦੋਏ ਮਸ਼ੀਨ ਦੇ ਉੱਪਰ ਨੇ। ਜੀ ਕਰੋ ਚੈੱਕ, ਬੱਲੇ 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 ਬੱਲੇ, ਕਿੰਨੀ ਗਹਿਰ ਕਾਲੀ ਹੋਈ ਆ, ਬੱਲੇ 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 ਬੱਲੇ। ਲਓ ਜੀ ਲਓ, ਲਾਡੀ ਫੋਰਮੈਨ ਕਿਵੇਂ ਚੌੜਾ ਹੋਇਆ ਜਾਂਦਾ ਐ ਬੈਠੂ ਬੇਟਾਂ ਤੇ। ਕੰਮ ਚੱਲ ਰਿਹਾ ਸੀ ਤੇ ਪ੍ਰਮਾਤਮਾ ਨੇ ਬਾਰਿਸ਼ ਪਾਤੀ, ਮੀਂਹ ਪੈ ਗਿਆ ਚੰਗਾ, ਜ਼ਿਆਦੇ ਤਾਂ ਨਹੀਂ ਪਿਆ, ਜਾਣੀ ਪੈ ਗਿਆ, ਹਲੇ ਪੈ ਰਿਹਾ, ਦੇਖੋ ਹਲੇ ਪੈ ਰਿਹਾ ਟੇਢਾ ਹੀ ਟੇਢਾ, ਹਵਾ ਚੱਲਦੀ ਆ ਬਹੁਤ ਤੇਜ਼। ਆ ਲਓ ਤੇ ਖੜਤ ਪਾਤੀ। ਚਲੋ ਜੋ ਕਰਦਾ ਵਧੀਆ ਹੀ ਕਰਦਾ, ਹੁਣ ਕਰ ਵੀ ਕੀ ਸਕਦੇ ਆ, ਪਰਮਾਤਮਾ ਦੇ ਨਾਲ ਆ। ਆਪਣੇ ਪਿੰਡ ਵੀ ਪੈ ਗਿਆ ਤੇ ਉਰੇ ਵੀ ਪਹੁੰਚ ਗਿਆ। ਆਇਆ ਬਹੁਤ ਤੇਜ਼ ਸੀ ਪਰ ਤਾਂ ਪਰਮਾਤਮਾ ਨੇ ਐਦਾਂ ਚਲਾਤਾ ਕੰਮ ਜਿਵੇਂ ਸਾਉਣ ਦਾ ਮੀਂਹ ਪੈਂਦਾ ਹੁੰਦਾ, ਸ਼ਰਾ ਝਾਰਾ ਲਾ ਲਿਆ ਤੇ ਪੈ ਰਿਹਾ। ਦੇਖੋ ਆਹ ਲਓ ਕਰੋ ਚੈੱਕ, ਨੀਰਾ ਕੋਠੇ ਕੋਲ ਬਸ ਇੱਕ ਚਾਲ ਤੇ ਲੱਗ ਗਿਆ। ਹੁਣ ਪਤਾ ਨਹੀਂ ਕਿੰਨਾ ਟਾਈਮ ਪਾਊਗਾ, ਕਿੰਨਾ ਟਾਈਮ ਨਹੀਂ।
ਦੀਂਦਾ ਨਾਲੇ ਉਹਨੂੰ ਗਹਿਰ ਜੀ ਪੂਰਾ ਵੀ ਕਿੰਨਾ ਪੈ ਰਿਹਾ।
ਐਨ ਦੀਂਦਾ ਦੇਖੋ ਉਹ ਉਹਦੇ ਮਗਰ ਕਿੰਨਾ ਪੈ ਰਿਹਾ। ਬਾਕੀ ਹੋਰ ਇੱਥੇ ਪੱਕੀ ਵੀ ਆਪਣੀ ਉਹਦੀ, ਬਾਕੀ ਸਭ ਤੁਹਾਨੂੰ ਪਤਾ ਹੀ ਹੈ। ਤੇ ਆਹ ਦੇਖੋ ਇੱਧਰ ਇਹ ਖੜੀ ਹੈ ਆਪਣੀ ਊਸ਼ਾ ਗੁਆਂਢੀਆਂ ਦੇ।
ਕੰਬਾਈਨ ਖੜਾਈ ਵੀ ਆ ਬੰਦਿਆਂ ਨੇ, ਆਹ ਦੇਖੋ ਲਵੇ ਲਾ ਕੇ ਰੋਡ ਦੇ।
ਜਿਹੜਾ ਟਰਾਲਾ ਟਰੈਕਟਰ ਨਾਲ ਕੱਢ ਲਾਂਗੇ ਬਾਹਰ ਜੇ ਚੱਲਣਾ ਪਵੇ।
ਉਹ ਆ ਵੀ ਖੜਾ ਟਰਾਲਾ, ਆਪਾਂ ਨੇ ਵੀ ਨਹੀਂ ਉਹ ਕਰੀ ਭਿੱਜਣ ਦੇ ਚੱਕਰ 'ਚ। ਆ ਦੂਆ ਖੜਾ ਦੇਖੋ। ਮਿੱਠੀ ਚਾਲ ਤੇ ਪੈਂਦੇ ਨੂੰ ਵੀਹ ਤੋਂ ਪੱਚੀ ਮਿੰਟ ਹੋ ਗਏ। ਲਓ ਤੁਹਾਡੇ ਸਾਹਮਣੇ ਹੀ ਆ, ਕਰੋ ਚੈੱਕ। ਤੇ ਖਾਲ ਦੇ ਵਿੱਚ ਪਾਣੀ ਹੋ ਗਿਆ ਤੇ ਆ ਲਓ ਆ ਜਾਮਣ ਕੋ ਵੀ ਹੋ ਗਿਆ ਅਰੇ। ਤੇ ਬਾਕੀ ਦੇਖਦੇ ਆ ਹੁਣ।
ਮੈਂ ਸ਼ਾਰਟ ਪਾ
ਪਰਮਾਤਮਾ ਦੇ ਰੰਗ ਦੇਖੋ, ਧੁੱਪ ਕੱਢਤੀ ਪੂਰੀ ਕੈੜੀ ਤੇ ਨਾਲੇ ਮੀਂਹ ਪੈ ਰਿਹਾ। ਇਹਨੂੰ ਕਹਿੰਦੇ ਨੇ ਪਰਮਾਤਮਾ ਦੇ ਰੰਗ, ਤੁਹਾਡੇ ਸਾਹਮਣੇ ਹੀ ਆ ਦੇਖੋ। ਲਓ ਆ ਲਓ ਇੱਧਰ ਦੇਖੋ, ਸੋਨੇ ਵਰਗੀ ਚਮਕਦੀ ਆ ਆਪਣੀ ਸਾਰੀ ਉਹ।
ਹਟ ਗਿਆ।
ਲੈ ਹਟ ਕਿੱਥੇ ਗਿਆ, ਪੈ ਰਿਹਾ ਝਾਰਾ ਜਿਹਾ। ਹੁਣ ਹੋ ਗਿਆ ਜਮਾਂ ਹੀ ਬੰਦ, ਇਹ ਹੋ ਗਿਆ ਬੰਦ। ਲਾ ਗਿਆ ਵੀਹ ਪੱਚੀ ਮਿੰਟ, ਚਲੋ ਝੜੀ।
ਪਾਣੀ ਖੜਾ ਗਿਆ।
ਹਾਂ ਪਾਣੀ ਖੜਾ ਗਿਆ, ਦੋ ਦਿਨ ਜੋਗੇ ਕਰ ਗਿਆ ਹਨਾ।
ਸਹੀ।
ਆਹ ਮਸ਼ੀਨ ਤਾਂ ਦੋ ਦਿਨ ਨਹੀਂ ਵੜਦੀ ਇੱਥੇ ਕਲਰੀ ਕਰਕੇ, ਇਹ ਵੀ ਨਹੀਂ ਪਤਾ ਮਾੜਾ ਮੋਟਾ।
ਆਪਾਂ ਟਰੈ ਟਰੈਕ ਵਾਲੀ ਚਲਾ ਦੇਣੀ ਆ। ਕੱਲ੍ਹ ਨੂੰ ਆਪਾਂ ਜੈਕ ਪਾ ਕੇ ਉਹਦੇ
ਬਾਕੀ ਦੇਖਦੇ ਆ ਬਾਕੀ ਜੋ ਵੀ ਕਿੱਦਾਂ ਵੀ ਹੈਗਾ। ਦਾਣੇਦਾਰ ਵੀ ਨਿਕਲ ਆਇਆ, ਉਹ ਕੋਠੇ ਕੋ ਸੀਗਾ,
ਮੋਟਰ ਵਾਲਾ ਤੇ ਮੋਟਰ ਤੇ।
ਕੰਧ ਕੋ ਖੜਾ ਹੋਊ ਪੱਕਾ, ਕਿਉਂ ਟੇਢਾ ਪੈਂਦਾ ਜਿਵੇਂ।
ਤਾਂ ਫੇਰ ਸੁੱਜਣਾ ਸੀ।